ਲੇਕਿਨ ਤੁਸੀਂ ਜਾਣਾ ਹੋਵੇ ਤਾਂ ਕੰਮ ਬੰਦ।
ਬੰਦ, ਕੰਮ ਬੰਦ, ਬਿਲਕੁਲ। ਹਾਂ, ਮੇਰੇ ਬਗੈਰ ਤੇ ਗੱਲ ਹੀ ਨਹੀਂ, ਗੱਡੀ ਨਹੀਂ ਚੱਲਣੀ। ਏਦਾਂ ਹੀ ਤੁਸੀਂ ਇੰਚਾਰਜ ਜੇ।
ਮੈਂ ਇੰਚਾਰਜ।
ਸਾਰੀ ਤੁਹਾਡੇ ਕੋਲ ਬਾਗਡੋਰ ਤੁਹਾਡੇ ਹੱਥ 'ਚ। ਇਹ ਵੀ ਨਾ ਭਾਗਾਂ ਨਾਲ ਮਿਲਦੀ ਹੈ। ਤੁਹਾਡੀ ਕਾਬਲੀਅਤ ਆ ਨਾ ਵੀਰ ਜੀ।
ਬਿਲਕੁਲ।
ਕਾਬਲੀਅਤ ਕਰਕੇ ਤੇ ਨਾ ਤੁਹਾਨੂੰ ਹੁਣ। ਮੇਰੇ ਮਾਸੜ ਜੀ ਸਨ ਸੁਰਜੀਤ ਸਿੰਘ।
ਅੱਛਾ ਜੀ।
ਉਹ SHO rank ਚੋਂ ਫੇਰ ਗਏ ਨੇ ਤੇ ਉਹ ਜਿਹੜੇ ਥਾਣੇ ਜਾਂਦੇ ਸੀ ਨਾ, ਉਹ ਥੋੜ੍ਹੇ ਦਿਨਾਂ ਤੱਕ ਦਾਰੂ ਪੀਣੀ ਛੁਡਵਾ ਦਿੰਦੇ ਸੀ ਨੌਜਵਾਨ ਮੁੰਡਿਆਂ ਦੀ।
ਓਕੇ।
ਸਿੰਘ ਸਜਾ ਦਿੰਦੇ ਸਨ, ਅੰਮ੍ਰਿਤ ਛਕਾ ਦਿੰਦੇ ਸਨ ਉਹਨਾਂ ਨੂੰ। ਸਾਧੂ ਹੀ ਸੀਗੇ ਉਹ ਵੀ।
ਠੀਕ, ਠੀਕ ਹੈ।
ਤੇ ਹੈਗੇ ਨੇ ਅੰਮ੍ਰਿਤਸਰ 'ਚ। ਵਾਲੀਬਾਲ ਖੇਡਦਿਆਂ ਸੱਟ ਲੱਗ ਗਈ ਤੁਹਾਨੂੰ?
ਜਰਕ ਜਿਹੀ ਲੱਗੀ ਗੋਡੇ ਨੂੰ ਸਵੇਰੇ।
ਬੜਾ ਮਾੜਾ ਲੱਗਾ।
ਚਲੋ ਕੋਈ ਨਹੀਂ, ਹੋ ਜਾਣਾ ਸੈੱਟ।
ਜੋ ਗੋਡਾ ਵੀ ਜੋੜ ਹੈ ਨਾ।
ਜੋੜ ਹੈ। ਜਿੱਦਾਂ ਪੈਰ ਨੂੰ ਨਹੀਂ ਮਚਕੋਰ ਜਿਹੀ ਚਲੇ ਜਾਂਦੀ, ਉਹ ਚੀਜ਼ ਹੈ।
ਠੀਕ।
ਕੀ ਲਿਖਿਆ ਇਹਨਾਂ ਨੇ?
ਗੀਤਾ, ਗੀਤਾ ਦਾ ਲਿਖਿਆ ਲੱਗਦਾ।
ਓਹੋ।
ਕੀ ਹੈ?
ਮੈਂ ਸਿੱਧਾ ਜਾਣਾ ਸੀ, ਮੈਂ ਇੱਧਰ ਨੂੰ ਮੋੜ ਲਿਆ।
ਉਹ ਤੁਹਾਡੀ ਭਲੀ ਹੋ ਜਾਏ। ਗਿੱਲ ਜਾਣਾ ਸੀ ਉੱਥੋਂ। ਹਾਂ, ਉੱਥੋਂ ਵਧੀਆ ਸੀ, ਹਾਂ।
ਉੱਥੋਂ ਮੈਂ ਯੂ ਟਰਨ ਕਰ
ਨਹੀਂ, ਯੂ ਟਰਨ ਲਓ, ਇੱਥੇ ਤੇ ਫਿਰ ਮੁਸ਼ਕਲ ਹੋ